ਅੰਮਾ ਜੀ ਸਾਡਾ ਲਹੂ ਪੀ ਗਈ ਕਹਿੰਦੇ।
ਮਾਮਾ
ਦੇਖ ਲੈ, ਸਾਡੇ ਨਾਲ ਲੜਦੀ ਰਹਿੰਦੀ ਆ ਤੂੰ, ਅਸੀਂ ਕਦੇ ਤੇ ਤੂੰ ਤੇਲ ਪਵਾਇਆ?
ਚੱਲ ਠੰਡ ਖਾ।
ਆਹ ਫਿਰ ਮੈਨੂੰ ਘਾਟਾ ਸੌ ਰੁਪਏ ਦਾ ਪੈ ਗਿਆ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਅੱਜ ਦੇ ਵਲੌਗ ਵਿੱਚ ਸਵਾਗਤ ਹੈ। ਪ੍ਰਭ ਕਮ here, ਖਮ ਕਮ। ਪ੍ਰੋਮਿਸ ਗੋਡ ਹੋਇਆ ਵਾ ਕੋਈ?
ਨਹੀਂ ਹੋਇਆ ਕੋਈ।
ਸਤਿ ਸ੍ਰੀ ਅਕਾਲ ਗਲਵਲਾ।
ਸਤਿ ਸ਼੍ਰੀ ਅਕਾਲ।
ਅੱਜ ਤੁਸੀਂ ਘੁੰਮ ਫਿਰ ਕੇ ਆਏ, ਵਾਟਰ ਪਾਰਕ ਆਏ ਤੁਸੀਂ?
ਹਾਂ, ਨਾ। ਹਾਂਜੀ।
ਕਿੱਦਾਂ ਤੁਸੀਂ ਇੰਜੋਏ ਕੀਤਾ?
ਬਹੁਤ ਮਜ਼ਾ ਆਇਆ।
ਕਿੰਨਾ ਕੁ ਜ਼ਿਆਦਾ ਤੁਸੀਂ ਇੰਜੋਏ ਕੀਤਾ?
ਬਹੁਤ ਜ਼ਿਆਦਾ।
ਗੁੱਗੂ ਮਾਮਾ ਦਾ ਕਹਿੰਦਾ ਮੇਰਾ ਲਹੂ ਪੀ ਗਿਆ।
ਤੇ ਗੁੱਗੂ ਮਾਮਾ ਤੁਹਾਡਾ ਲਹੂ ਪੀ ਗਿਆ।
ਨਹੀਂ, ਅੰਮਾ ਜੀ ਸਾਡਾ ਲਹੂ ਪੀ ਗਈ, ਕਹਿੰਦੇ ਜਾਣਾ ਘਰੇ, ਜਾਣਾ ਘਰੇ, ਜਾਣਾ ਘਰੇ ਜਾਣਾ।
ਤੇ ਘਰੇ ਕੀ ਅੰਬ ਦੱਬੇ ਆ?
ਉਹੀ ਤਾਂ ਮੈਂ ਕਹਿੰਦੀ ਪਈ ਸੀ,
ਹੂੰ।
ਕਿੰਨੇ ਵਜੇ ਆਈ?
ਐ ਨਹੀਂ ਕਹਿ ਕੇ ਅੰਬ ਦੱਬਦੇ ਆ।
ਹੂੰ।
ਪੰਜ ਵਜੇ ਕੁੜੀ ਆਈ ਉੱਥੋਂ ਨਿਕਲ ਕੇ।
ਤਿੰਨ ਵਜੇ ਤੱਕ ਘਰੇ ਆ ਗਏ ਸੀ, ਬਾਰਾਂ ਵਜੇ ਅਸੀਂ ਗਏ ਸੀ।
ਹਾਂ।
ਪੰਜ ਵਜੇ ਘਰੇ ਆਏ ਆ। ਕਿੰਨੇ ਵਜੇ ਘਰੇ ਆਏ ਆ
ਤੇ ਗਏ ਕਿੰਨੇ ਵਜੇ?
ਅਸੀਂ? ਬਾਰਾਂ ਵਜੇ।
ਬਾਰਾਂ ਵਜੇ,
ਤੇ ਫੇਰ
ਪੰਜ ਘੰਟੇ ਬਾਹਰ ਨਹੀਂ ਨਿਕਲਣਾ ਇਹ।
ਚਾਰ ਘੰਟੇ ਬਾਅਦ ਆ ਗਏ ਸੀ ਅਸੀਂ ਬਾਹਰ।
ਹਾਂ, ਸੋ ਫਾਈਨਲੀ ਦੇਖੋ ਜੀ, ਹੁਣ ਨੇੜੇ ਦੀ ਰਿਸ਼ਤੇਦਾਰੀ ਦਾ ਇਹੋ ਹੀ ਫਾਇਦਾ ਹੋਣਾ। ਅਮਨ ਨੂੰ ਛੱਡਣ ਜਾ ਰਹੇ ਜੀ ਉਹਦੇ ਸਹੁਰੇ। ਠੀਕ ਆ, ਛੱਡ ਆਈਏ ਤੇਰੀ ਕੁੜੀ ਨੂੰ?
ਛੱਡਿਓ।
ਮੰਮੀ ਵੀ ਕਹਿੰਦੀ ਛੱਡ ਆਓ।
ਮੰਮੀ ਨੂੰ ਪੁੱਛ ਮੈਂ ਕਿੰਨੇ ਦਿਨਾਂ ਲਈ ਜਾਣਾ।
ਕਿੰਨੇ ਦਿਨ ਕਿੰਨੇ ਦਿਨ ਚੱਲੀਏ?
ਤੇ ਆਪਦੇ ਘਰ ਤੇ ਜਾਣਾ ਹੀ ਆ। ਤਿੰਨਾਂ ਦਿਨਾਂ ਲਈ।
ਕੱਲ ਨੂੰ ਫੇਰ ਆਏ, ਪਰਸੋਂ ਸਵੇਰੇ
ਪਰਸੋਂ ਤੇ ਫੇਰ ਅਗਲੇ ਹਫਤੇ ਫੇਰ ਚੱਲ ਜੂ।
ਐਂ ਜਾਇਆ ਕਰੂਗੀ।
ਹਾਂ, ਚਾਰ ਦਿਨ ਉੱਥੇ, ਚਾਰ ਦਿਨ ਇੱਥੇ।
ਇਹ ਕੀ ਰੂਟੀਨ ਹੈ? ਇਹ ਨਹੀਂ ਗਲਤ ਗੱਲ। ਆਪਾਂ ਤਾਂ ਵਿਆਹ ਵਾਲਿਆਂ ਨੂੰ ਕਿਹਾ ਆਪਣਾ ਮੈਂਬਰ ਘਟਿਆ, ਇਹ ਤਾਂ ਵਧੀ ਫਿਰਦੀ ਫੇਰ ਉਵੇਂ ਹੀ।
ਨਹੀਂ ਤੇ ਚਾਰ ਦਿਨ ਉੱਥੇ ਤੇ ਚਾਰ ਦਿਨ ਇੱਥੇ, ਫਿਰ ਆਏ ਹੀ ਆ।
ਹੁਣ ਜਿੰਮ
ਨਵੀਆਂ ਗੁੱਡੀਆਂ ਨਵੇਂ ਪਟੋਲੇ।
ਹੋਰ।
ਸੋ ਇਸੇ ਦੇ ਨਾਲ ਲਾਓ ਜੀ ਇਹਨੇ ਪੈਕਿੰਗ ਸ਼ੈਕਿੰਗ।
ਮੇਰਾ ਘਰ ਵਾਲਾ ਇੱਥੇ ਹੈ ਨਹੀਂ ਤੇ ਮੈਂ ਤਾਂ ਐ ਹੀ ਜੀ ਲਾਉਣਾ, ਕਦੇ ਇੱਥੇ ਕਦੇ ਉੱਥੇ। ਦੋ ਬੈਗ ਹੀ ਅੱਜ ਤਾਂ ਮੈਂ ਦੋ ਹੀ ਲੈ ਕੇ ਚੱਲੀ ਆ।
ਲਓ ਜੀ, ਆਹ ਸੂਟ ਸਾਟ ਇਹਨੇ ਲੈ, ਵੇਖੋ ਕਿਵੇਂ ਨਾਲ ਲੈ ਚੱਲੀ ਆ। ਤੇ
ਨਹੀਂ, ਸੀਨੇ ਦੇ ਕੇ ਚੱਲੀ ਆ ਸੂਟ ਤਾਂ ਮੈਂ, ਇਹ ਤਾਂ ਮੈਂ ਦੂਜੇ ਇਹ ਚ ਮੇਰਾ ਅਹ, ਇੱਕ ਸੂਟ ਮੇਰਾ ਨਾਲ ਲੈ ਕੇ ਚੱਲੀ ਆ।
ਇਹਦੇ ਚ ਕੀ ਕੀ ਆ? ਆ ਪਾਣੀ ਤੈਨੂੰ ਮਿਲਦਾ ਨਹੀਂ ਕਿਤੇ ਰਾਹ 'ਚ?
ਇਹ ਮੇਰਾ ਸਿੱਪਰ ਆ ਪਾਣੀ, ਤੇ ਆ ਮੇਰੀ ਡਾਈਟ ਦਾ ਸਮਾਨ ਆ, ਮੈਂ ਨਾਲ ਹੀ ਲੈ ਕੇ ਚੱਲੀ ਆ।
ਬਹੁਤ ਹਿਮਾਚਲ ਦੀਆਂ ਪਹਾੜੀਆਂ ਜਾਣਾ ਨਾ ਤੈਨੂੰ ਪਾਣੀ।
ਆ ਮੇਰਾ ਚਾਰਜਰ ਆ, ਆ ਮੇਰਾ ਮੇਕਅਪ ਦਾ ਸਮਾਨ ਆ ਤੇ ਇੱਕ ਸੂਟ ਆ ਬਸ। ਤੇ ਆ ਮੈਂ ਉਹ ਸੂਟ ਭੈਣ ਹੋਣਾ ਦੇ ਜਿਹੜੇ ਲਏ ਉਹ ਲੈ ਕੇ ਚੱਲੀ ਆ।
ਤੇ ਆ ਜਿਹੜਾ
ਆ ਮੇਰਾ ਫੋਨ ਆ ਤੇ ਆ ਮੇਰਾ ਪਰਸ ਆ, ਇਹ 'ਚ ਮੇਰਾ ਕੈਸ਼ ਆ। ਹਮ, ਕਦੇ ਵੀ ਕੁਛ ਵੀ ਲੋੜ।
ਇਹ ਪਰਸ ਇਹਨੂੰ ਮੈਂ ਲਿਆ ਕੇ ਦਿੱਤਾ
ਹਾਂ, ਇਹ ਪਰਸ ਗੁੱਗੂ ਨੇ ਗਿਫਟ ਕੀਤਾ ਮੈਨੂੰ, ਇਹ 'ਚ ਮੇਰਾ ਕੈਸ਼।
ਤੇ ਤੇਲ ਪਾਉਣਾ ਪੈਣਾ ਗੱਡੀ 'ਚ।
ਨਹੀਂ, ਫਿਰ ਇੰਨਾ ਕੈਸ਼ ਨਹੀਂ ਹੈਗਾ।
ਗੁਰਦੀਪ, ਤੇਲ ਤਾਂ ਪਾਉਣਾ ਪੈਂਦਾ। ਗੁਰਦੀਪ, ਤੂੰ ਆਪਦੇ ਜਦੋਂ ਸਹੁਰੇ ਜਾਂਦੀ ਤੇ ਤੇਲ ਪਾਉਂਦੀ ਸੀ ਕਿ ਨਹੀਂ?
ਨਹੀਂ ਗੁਰਦੀਪ, ਗੁਰਦੀਪ ਨਹੀਂ, ਕੈਸ਼ ਹੈ ਨਹੀਂ, ਉਹ ਜ਼ਮਾਨੇ ਚਲੇ ਗਏ, ਦਸ ਸਾਲ ਪਹਿਲਾਂ ਦੀਆਂ ਗੱਲਾਂ ਇਹ।
ਗੁਰਦੀਪ ਦੱਸੀ, ਤੂੰ ਸਹੁੰ ਖਾ ਕੇ ਦਸ ਦਸ, ਉਦੋਂ ਹਜ਼ਾਰ ਦਾ ਤੇਲ ਪਾਉਂਦੀ ਗੱਡੀ ਗੁਰਦੀਪ।
ਹਾਂ, ਤੇ ਗੁਰਦੀਪ ਸ਼ਾਹੂਕਾਰ ਆ, ਮੈਂ ਐਡੀ ਸ਼ਾਹੂਕਾਰ ਨਹੀਂ ਹੈ ਕਿ ਮੇਰਾ ਐਡਾ ਦਿਲ ਨਹੀਂ ਹੈਗਾ। ਮੈਂ ਕਿੰਨੀ ਵਾਰੀ ਤੁਹਾਨੂੰ ਦੱਸਿਆ, ਮੇਰਾ ਤੁਹਾਡੇ ਜਿੰਨਾ ਦਿਲ ਨਹੀਂ ਹੈਗਾ। ਭਾਈ ਤੇਲ ਪਾਓ ਤੇ ਛੱਡ ਕੇ ਆਓ।
ਉਹ ਜਾ ਜਾਂਦਾ।
ਉਹ ਚ ਛੱਡਦੇ ਆ ਜੀ ਇਹਨੂੰ।
ਹੂੰ, ਉਹ ਜਾਂਦਾ।
ਗੁਰਦੀਪ ਵੀ ਫੁੱਲ ਡਾਈਟ ਤੇ ਆਪਦੇ ਵੱਲੋਂ ਪੂਰੀ, ਤੇ ਪਰ ਅਜੇ ਕੋਈ ਫਰਕ ਨਹੀਂ ਗੁਰਦੀਪ ਨੂੰ ਪੈ ਰਿਹਾ, ਰਤਾ ਵੀ ਫਰਕ ਨਹੀਂ ਪੈ ਰਿਹਾ।
ਹੋਰ ਕਿਉਂ ਨਹੀਂ ਪੈ ਰਿਹਾ? ਸਾਨੂੰ ਬੜਾ ਫਰਕ ਪੈ ਰਿਹਾ, ਵਿਚਾਰੀ ਦੇ ਵਲ ਪੈ ਗਿਆ ਤਾਂ ਵੀ ਜਿੰਮ ਗਈ।
ਅੱਜ ਗਈਆਂ ਸੀ
ਹਾਂ, ਲੈਗਸ ਡੇ ਸੀ ਅੱਜ ਸਾਡਾ।
ਸਗੋਂ ਅੱਜ ਅਸੀਂ ਢਾਈ ਘੰਟੇ ਲਾ ਕੇ ਆਂਦੇ।
ਕਾਹਤੋਂ? ਢਾਈ ਘੰਟੇ ਕਾਹਤੋਂ ਲਾਤੇ?
ਲੈਗਸ।
ਕਸਰਤ ਵੀ ਕਰੀ ਗਏ, ਟਾਈਮ ਪਤਾ ਹੀ ਨਹੀਂ ਲੱਗਾ।
ਕਾਰਡੀਓ ਵੀ ਕਰਦੀਆਂ ਟ੍ਰੈਡਮਿਲ ਤੇ?
ਹੂੰ ਹੂੰ
ਕਿੰਨਾ ਟਾਈਮ?
ਵੀਹ ਮਿੰਟ।
ਇਨਕਲਾਈਨ ਤੇ ਲਾਇਆ ਕਰੋ।
ਇਨਕਲਾਈਨ ਤੇ ਆਪਦੀ।
ਕਿੰਨੇ ਤੇ?
ਪੰਦਰਾਂ ਤੇ ਲਾਇਆ ਕਰੋ, ਚਾਰ ਦੀ ਸਪੀਡ ਤੇ।
ਮੈਨੂੰ ਤਾਂ ਟ੍ਰੈਡਮਿਲ ਤੇ ਚੜ੍ਹਨ ਦਾ ਮੌਕਾ ਹੀ ਨਹੀਂ ਮਿਲਦਾ, ਮੈਂ ਦੂਜੇ ਤੇ ਹੀ ਚੱਲੀ ਰਹਿੰਦੀ।
ਆ ਵੇਖ ਲਓ, ਬੇਈਮਾਨੀ ਤਾਂ ਵਿੱਚ ਵੜੀ ਹੋਈ ਆ। ਹੁਣ ਚੱਲ ਚੱਲੀਏ।
ਨਾ ਚੱਲ ਬੇਈਮਾਨੀ ਨਹੀਂ, ਉਹ ਕਹਿੰਦੇ ਵੀਹਾਂ ਮਿੰਟਾਂ ਚੋਂ ਜ਼ਿਆਦਾ ਲੱਗਦਾ, ਦਸਾਂ ਮਿੰਟਾਂ ਤੋਂ ਜ਼ਿਆਦਾ।
ਇਹ ਬੰਦ ਹੀ ਬੰਨੀ ਫੇਰੀ ਦੀ, ਕਹਿੰਦੇ ਬੰਦ ਬੰਨੀ ਨਹੀਂ ਦੀ, ਪਰ ਮੈਂ ਹੁਣ ਚਾਰਜ ਲਾ ਲਾਂਗਾ ਨਾ ਗੱਡੀ ਜਾਂਦਾ ਜਾਂਦਾ। ਸੋ ਇੱਥੇ ਨਾਲ ਚੱਲਦੇ ਆ, ਇਹ ਸਹੁਰੇ ਪਰਿਵਾਰ ਨਾਲ ਤੁਹਾਨੂੰ ਮਿਲਾਉਣੇ ਆ ਤੇ ਇਹਨੂੰ ਛੱਡ ਕੇ ਆਉਣੇ ਆ ਤੇ ਹਰਜੀਤ ਕੋਲ ਕੋਲ ਹਰਜੀਤ ਕੌਰ ਕੋਲੇ ਵਾਪਸ ਆਉਣੇ ਆ। ਠੀਕ ਆ, ਓਕੇ ਡਨ, ਓਕੇ। ਤੇਲ ਲਈ ਪੈਸੇ
ਤੇ ਤੇਰੇ ਕੋਲ ਹੈ ਨਹੀਂ, ਤੂੰ ਨੰਗ ਹੀ ਰਹਿਣਾ ਹਰ ਵੇਲੇ।
ਨਾਂਗੀ ਆ, ਨਾਂਗੀ ਨਾਂਗੀ। ਤੂੰ ਪੈਸੇ ਦੇ, ਪੈਸੇ ਦੇ, ਪੈਸੇ ਕੱਢ ਦੇ, ਪੈਸੇ ਚੈੱਕ ਕਰ।
ਮੇਰੇ ਕੋਲ ਆਪ ਹੈ ਨੀ ਗੇ।
ਬਹੁਤ ਚਲਾਕੀਆਂ ਕਰਦੀਆਂ। ਵੇਖਿਆ, ਬੱਲੇ ਚੱਕ ਲਿਆ ਲਿਆ ਪੈਸੇ, ਤੂੰ ਵੀ ਫੜਾ ਆਪਦੇ ਪੈਸੇ ਹਿੱਸੇ ਦੇ। ਇਹ ਮੈਂ ਮੋਟਰਸਾਈਕਲ ਤੇ ਨਹੀਂ ਚੱਲਣਾ, ਤਿੰਨ ਸੌ ਦਾ ਤੇਲ ਪਵਾਵਾਂ।
ਪੰਜ ਸੌ ਰੁਪਇਆ ਮੈਂ ਦੇ ਦੂੰ।
ਲਿਆ ਫਿਰ ਦੋ ਸੌ ਦੇ,
ਤੇ ਉੱਥੋਂ ਤੱਕ ਦੋ ਸੌ ਦਾ ਨਹੀਂ ਮੱਚਣਾ ਤੇਲ,
ਮੰਮੀ ਕਾ ਦੋ ਪੰਜ ਸੌ ਰੁਪਇਆ ਦੇਣੀ ਮੈਂ।
ਪੰਜ ਸੌ ਦੇ, ਪਹਿਲਾਂ ਪੰਜ ਸੌ ਦੇ ਕੇ ਜਾ।
ਦੋ ਸੌ ਦਾ ਤੇਲ ਨਹੀਂ ਮੱਚਣਾਗਾ।
ਹਾਂ, ਉਹਨੇ ਦਾ ਤੇਲ ਨਹੀਂ ਮਚਣਾ ਜਿੰਨੇ ਪੈਸੇ ਲਈ ਜਾਂਦਾ ਵਾ।
ਹਜ਼ਾਰ ਹੀ ਦੇ ਦੇ, ਤੇਰਾਂ ਸੌ ਦਾ ਵਧੀਆ ਹੁੰਦਾ ਸ਼ਗਨ।
ਐਵੇਂ ਤੇਰਾਂ ਸੌ ਦਾ ਹਜ਼ਾਰ ਹਜ਼ੂਰ ਕੋਈ ਨਹੀਂ। ਪੰਜ ਸੌ ਰੁਪਇਆ ਲੈਣਾ ਲੈ, ਨਹੀਂ ਲੈਣਾ ਤੁਰਦਾ ਫਿਰਦਾ ਨਜ਼ਰ ਛੱਡ ਕੇ ਤੈਨੂੰ ਫਿਰ ਵੀ ਆਉਣਾ ਪੈਣਾ।
ਲਿਆ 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 ਛੇਤੀ।
ਵੀਰ ਜੀ, ਜਾਣਾ ਤੁਹਾਨੂੰ ਫਿਰ ਵੀ ਪੈਣਾ, ਭਾਵੇਂ ਮੈਂ ਤੇਲ ਪਵਾਵਾਂ ਤੇ ਭਾਵੇਂ ਨਾ ਪਵਾਵਾਂ।
ਦੇਖ ਲੈ, ਸਾਡੇ ਨਾਲ ਲੜਦੀ ਰਹਿੰਦੀ ਆ ਤੂੰ, ਅਸੀਂ ਕਦੇ ਤੇ ਤੂੰ ਤੇਲ ਪਵਾਇਆ?
ਇਹ ਫਿਰ ਐ ਹੀ ਆ ਨਾ,
ਇਹ ਮੈਂ ਤੁਹਾਨੂੰ
ਇਹ ਮੇਰੇ ਤੇ ਹੀ ਗਏ ਆ ਨਾ, ਮੈਂ ਵੀ ਕਢਾ ਕੇ ਲਿਜਾਨੀ ਇਹਨਾਂ ਤੋਂ। ਇਹਨਾਂ ਨੇ ਮੇਰੇ ਤੇ ਕਢਾ ਲਏ। ਇਹ ਤਾਂ ਪੰਜ ਪੰਜ ਸੌ ਕਢਾਉਂਦੇ, ਮੈਂ ਦਸ ਹਜ਼ਾਰ ਕਢਾ ਲੈਣਾ ਪੰਜ ਸੌ ਬਦਲੇ।
ਵੇਖ ਲਾ ਜੁਵੀ, ਕਿੱਦਾਂ ਦੀ ਇਹਦੀ ਜ਼ੁਬਾਨ ਲੱਗੀ ਹੋਈ ਗਿੱਠ ਦੀ।
ਮੰਨ ਗਈ ਨਾ ਆਪੇ ਹੀ।
ਹਾਂ, ਪੈਸੇ ਕਢਾਉਂਦੀ ਸਾਡੇ ਤੋਂ ਹਜੇ ਵੀ।
ਇਹਨੇ ਪੰਜ ਸੌ ਰੁਪਇਆ ਲਾ ਕੇ ਮੈਂ ਦਸ ਹਜ਼ਾਰ ਲੈ ਲੈਣਾ।
ਇਮੋਸ਼ਨਲ ਕਰਦੀ ਸੂਟ ਸਾਟ ਲੈ ਕੇ ਉਹਨਾਂ ਨੂੰ ਆ।
ਹਾਂ
ਉਹਨਾਂ ਜਿੱਡੀ ਹੋ ਗਈ, ਕੋਈ ਕਸਰ ਨਹੀਂ ਰਹੀ ਤੇਰੀ।
ਨਹੀਂ ਜੀ, ਫਰਕ ਆ ਮੇਰਾ, ਫਰਕ ਪੈ ਗਿਆ ਵਾ। ਆ ਵੀ ਇੰਚਸ ਵੀ ਘਟ ਗਏ ਆ, ਸੂਟ ਕਿੰਨਾ ਖੁੱਲਾ ਹੋ ਗਿਆ।
ਪਤਾ ਨਹੀਂ ਸੂਟ ਮ- ਖੁੱਲੇ ਸਵਾਲੇ ਉਹਨਾਂ ਨੂੰ ਇੰਚਸ ਘੱਟ ਗਈ ਜਾਂਦੀ ਆ।
ਆਉਂਦਾ ਵੱਜਦਾ ਜਿਹੜਾ ਜੂਹੀ ਦੇ ਪੈ ਫੋਨ ਪਾਇਆ
ਜੂਵੀ ਵੀ ਆ ਗਿਆ ਜੂਬੜੀ। ਵਾਲ ਕਟਾਲ ਗਏ ਆਪਾਂ ਤੇਰੇ ਤੋਂ ਮਾੜੇ ਮੋਟੇ।
ਕੌਣ ਨੇ।
ਕਟਾ ਕੇ ਲਿਆਓ।
ਇਹਨੇ ਵੀ ਬੜਾ ਲਹੂ ਪੀਤਾ। ਸੋ ਆਓ ਚੱਲਦੇ ਆਂ। ਕਾਕੇ ਫੋਨ ਚੱਕ ਲੈ ਯਾਰ ਓਏ। ਆਹੋ ਜਾਣਾ, ਕੱਲ ਨੂੰ ਵੀ ਜਾਵਾਂਗੇ, ਅੱਜ ਵੀ ਜਾਣਾ ਸੀ ਪਰ
ਕੱਲ ਨੂੰ ਤੇ ਚਾਚੇ ਘਰੇ ਜਾਣਾ।
ਕੱਲ ਨੂੰ ਚਾਚੇ ਘਰੇ। ਆਹੋ ਅੱਜ ਵੀ ਜਾਣਾ, ਜਾ ਜਾਣਗੇ ਆ ਚਾਚੇ ਖੁੱਲਰ ਘਰੇ ਵੀ ਗੁਰੂ ਸਾਹਿਬ ਦੇ ਪਾਠ ਟਿਕੇ ਹੋਏ ਨੇ, ਸੋ ਉੱਥੇ ਵੀ ਜਾਣਾ ਆਪਾਂ ਕੱਲ ਨੂੰ। ਚਲੋ ਵੀ ਫਰੈਂਡੋ ਚੱਲ ਗਏ ਹੁਣ, ਨਾਲ ਦੀ ਨਾਲ ਗੱਲਾਂ ਨਹੀਂ ਮੁੱਕਣੀਆਂ। ਇਧਰਲੇ ਪਾਸੇ ਆਪਣੀਆਂ ਨੈਂਸੀ, ਅੰਜਲੀ, ਅਸੀਸ, ਚਾਹਤ, ਸਿਮਰਨ, ਜੋਤੀ, ਜੈਸਮੀਨ ਕਾਫੀ ਜ਼ਿਆਦਾ ਇੱਧਰ ਨੇ ਆਪਣੇ ਬਫੈਲੋਸ ਮਾਈ ਫਰੈਂਡਸ ਬਹੁਤ ਹੀ ਨੇਚਰ ਦੀਆਂ ਨਾਈਸ ਨੇ, ਇੰਨੀਆਂ ਜ਼ਿਆਦਾ ਫਰੈਂਡਲੀ, ਇਕੋ ਫਰੈਂਡਲੀ ਵੀ ਬਹੁਤ ਨੇ। ਜਿਹੜਾ ਸਾਰਾ ਇਹਨਾਂ ਦਾ ਵੇਸਟੇਜ ਆ ਪੈਲੀ ਨੂੰ ਉਪਜਾਊ ਕਰਦਾ। ਵੈਰੀ ਇਕੋ ਫਰੈਂਡਲੀ, ਵੈਰੀ। ਆਵੇ ਵੇਖਣ ਦੇ, ਸੇ ਹਾਈ, ਸੇ ਹਾਈ। ਉਹ ਰਾਜੂ ਇਹਨਾਂ ਨੂੰ ਹਾਈ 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 ਕਰਦੀਆਂ ਹੋਈਆਂ। ਸੋ ਮੈਂ ਚਲੋ ਬਾਕੀ ਤੁਹਾਨੂੰ ਚੱਲਦਾ ਚੱਲਦਾ ਦਿਖਾਉਂਦਾ। ਇਹਨਾਂ ਦੁਆਰਾ ਦਿੱਤੇ ਗਏ ਪੈਸੇ ਆਪਾਂ ਤੇਲ ਪਵਾ ਲੈਣਾ। ਉਹਨਾਂ ਕੋਲ ਪੰਜ ਸੌ, ਛੇ ਸੌ, ਸੱਤ ਸੌ, ਚਾਰ ਸੌ,
ਕਿੰਨੇ ਦਾ?
ਅੱਠ ਸੌ ਦਾ, ਅੱਠ ਸੌ ਦਾ।
ਅੱਠ ਸੌ ਦਾ ਕਰ ਦੋ।
ਗੱਡੀ ਬੰਦ ਕਰ ਲਈਏ, ਕਿਉਂਕਿ ਰੂਲਾਂ ਦੇ ਹਿਸਾਬ ਨਾਲ ਪੰਪ ਤੇ ਗੱਡੀ ਬੰਦ ਕਰ ਲੈਣੀ ਚਾਹੀਦੀ ਆ। ਤੁਹਾਨੂੰ ਸਾਰਿਆਂ ਨੂੰ ਮੈਂ ਆਪ ਹੀ ਦਿਖ ਜਾਣਾ, ਇਹਨਾਂ ਦਾ ਕੈਮਰਾ ਪਰਾਂ ਕੀਤਾ ਹੋਇਆ ਵਾ।
ਮੱਛਰ ਕਿੰਨਾ, ਮੱਛਰ ਕਿੰਨਾ
ਠੀਕ ਆ, ਮੱਛਰ ਤਾਂ ਹੁਣ ਬਹੁਤ ਆ, ਹੁਣ ਤੇ ਆਪਦੇ ਘਰੇ ਜਾਣਾ ਨਾ, ਬਹੁਤ ਮੱਛਰ ਆ।
ਇੱਥੇ। ਮੱਛਰ ਆ, ਸਾਡੇ ਘਰੇ ਹੈ ਨਹੀਂ, ਅਗਲਿਆਂ ਦੇ ਆਊਟਲੈਟ ਹੈਗੇ ਆ, ਹਾਲ ਸਾਰਾ ਕੁਝ ਸਾਡੇ ਘਰੇ ਹੈਗੇ ਆ।
ਹਾਂ, ਅਗਲੇ ਨੇ ਤੁਹਾਡੇ ਘਰੇ ਆਊਲਟ ਹੈਗੇ ਆ। ਹਾਂ, ਉਦੋਂ ਉੱਥੇ ਪਤਾ ਜਾ ਕੇ ਲੱਗਣਾ ਹੁਣ ਤੇ ਉਹਨਾਂ ਦੇ ਘਰੇ ਹੋਵੇ ਬੈਠੀ ਪਿੱਛੇ ਹੁਣ ਕੀ ਵੇਖੀ ਜਾਂਦੀ ਹੁਣ ਮੇਰਾ ਪੰਜ ਸੌ ਗਿਆ।
ਹਾਂ, ਪੰਜ
ਉਹ ਗਿਆ ਜੀ ਪੰਜ ਸੌ ਵਾਲਾ।
ਨਹੀਂ ਗਿਆ। ਹਾਂ,
ਹੈਂ, ਕੀ ਹੋਇਆ ਇਹਨੂੰ?
ਇਹ ਬਾਤ ਫਟ ਜਾਊਗਾ ਥੋੜੀ ਦੇਰ ਬਾਅਦ।
ਉਹ ਯਾਰ ਚੰਗਾ ਭਲਾ ਆ ਨੋਟ ਇਹ, ਐਵੇਂ ਨਾ ਮਰੀ ਜਾ। ਅਸੀਂ ਦੱਸ ਕਿਤੇ ਦੂਜਾ ਲਿਆਂਦਾ, ਚੰਗਾ ਭਲਾ ਭਰਾਵਾ।
ਚੰਗਾ ਵਾਲਾ ਹੈ ਤਾਂ ਹੀ ਤਾਂ ਮੈਂ ਦੇਖ ਲਿਆ ਉਹਨੂੰ।
ਤੇ ਤਾਂ ਤਾਂ ਵੇਖ ਲਿਆ ਤੂੰ, ਚੰਗਾ ਭਲਾ।
ਜਾਣ ਕੀ ਬਸ ਫੜਾ ਇਹਨੂੰ ਕਹਿ ਚਾਰ ਸੌ ਰੁਪਇਆ ਮੋੜ ਮੇਰਾ।
ਲੈ ਆ ਤੂੰ ਰੱਖ ਲੈ ਸੌ ਰੁਪਇਆ ਰੱਖ ਲੈ ਜਿਹੜਾ ਆ ਯਾਰ, ਹਜ਼ਾਰ ਦਾ ਹੀ ਕਰ ਦੇ।
ਐਵੇਂ ਹਜ਼ਾਰ ਦਾ ਕਰਦੇ।
ਲੈਣ ਚਾਰ ਸੌ ਰੁਪਇਆ ਮੋੜੀ,
ਵੇਖੀ ਕਾਕੇ ਗੇ ਨੋਟ ਸਾਰੇ ਨਵੇਂ ਨਵੇਂ ਹੋਣ ਚੰਗਾ। ਪਹਿਲਾਂ ਨੋਟ ਵੇਖੀ ਚਾਰ ਸੌ ਵਾਲੇ ਸਾਰੇ ਵਧੀਆ ਵਧੀਆ ਹੋਣ।
ਤਿੰਨ ਸੌ ਤਾਂ ਆਪਣਾ ਹੀ ਮੋੜ, ਦੋ ਸੌ ਦੋ ਸੌ ਤਾਂ ਉਹਨੇ ਆਪਣਾ ਹੀ ਮੋੜ ਦੇਣਾ। ਘਾਟਾ ਇਹਨਾਂ ਨੂੰ ਹੋਰ ਪੈ ਗਿਆ ਸੌ ਦਾ, ਸੌ ਦਾ ਘਾਟਾ ਹੋਰ।
ਲੈ ਵੀ ਸਹੀ ਆ, ਗੋਡਾ ਪੂਰਾ
ਇਹ
ਦੋ ਸੌ ਰੁਪਇਆ ਵੇਖ, ਸੌ ਨਵਾਂ ਨਵਾਂ ਹੋਵੇ ਦੋ ਸੌ
ਓਕੇ ਆ, ਨਵਾਂ ਵਾ,
ਹੋਵੇ।
ਆਓ ਚੱਕ
ਲਿਆ ਨੋਟ ਸਹੀ ਆ ਨਾ?
ਸਹੀ ਆ।
ਠੀਕ ਹੈ, ਫਿਰ ਮੈਨੂੰ ਫੜਾ ਦੇ।
ਹਾਂ ਲਓ ਲਓ ਜੀ,
ਚਲੋ ਆ ਫਿਰ ਮੈਨੂੰ ਘਾਟਾ ਸੌ ਰੁਪਏ ਦਾ ਪੈ ਗਿਆ।
ਚੱਲ ਸੈਂਡ ਕਰ।
ਚਲੋ ਕੋਈ ਨਹੀਂ, ਧੱਕਾ ਹੋ ਚੁੱਕਾ ਮੇਰੇ ਨਾਲ।
ਆ ਸੌ ਦਾ ਨਜਾਇਜ਼ ਧੱਕਾ ਹੋ ਚੁੱਕਾ ਹੈ। ਤੇ ਇਹ ਬਾਈ ਇਹ ਪਿਆਰ ਆ, ਇਹ ਵੀ ਇੱਕ ਪਿਆਰ ਹੀ ਆ। ਪਵਾਉਣ ਨੂੰ ਅਮਨ ਤੇਲ ਸਾਰਾ ਪਵਾ ਸਕਦੀ ਸੀ, ਪਰ
ਇਹ ਵੀ ਮੇਰਾ ਦਿਲ ਆ।
ਹਾਂ
ਆਪਾਂ ਸਿਰਫ ਛੇ ਸੌ ਦਾ ਪਵਾਇਆ ਅਮਨ ਤੋਂ ਤੇਲ।
ਪੰਜ ਸੌ ਦਾ ਮੇਰੇ ਪੈ ਗਿਆ।
ਛੇ ਸੌ ਦਾ, ਛੇ ਸੌ ਰੁਪਏ ਦੇ ਤੇਲ ਵਿੱਚ ਅਮਨ ਤੇ ਪ੍ਰੂਫ ਆ ਵਿਦ ਵਲੌਗ ਤੋਂ ਕਹਿ ਸਕਦੀ ਹੈ, ਮੈਨੂੰ ਇਹਨਾਂ ਨੇ ਕਦੇ ਆਪਦੇ ਪੈਸਿਆਂ ਤੇ ਛੱਡ ਕੇ ਨਹੀਂ ਆਂਦਾ।
ਹਾਂ,
ਕੋਈ ਨਹੀਂ, ਮੈਂ ਆਪਦੀ ਸਿੱਖ ਲੈਣੀ ਆ।
ਦੇਖਾਂਗੇ ਆਪਦੀ ਸਿੱਖ ਕੇ ਕਦੋਂ ਕਮਾਉਣੀ ਆ।
ਆਹ ਵੇਖੀ ਤੂੰ ਮਹੀਨੇ ਵਿੱਚ ਹੀ ਸਿੱਖ ਕੇ ਮੈਂ ਆਪਦੀ ਚੱਕ ਲਿਆਉਣੀ ਆ।
ਵੇਖ ਉਹ ਚੱਕ ਲਿਆਉਣੀ ਆ, ਉਹ ਇਹਨੂੰ ਚਲਾਉਣ ਨਾ ਦੇਣ, ਇਹਨੂੰ ਚਲਾਉਣੀ ਨਹੀਂ ਆਉਂਦੀ।
ਮਹੀਨੇ
ਉਹ ਐਡੀ ਵਧੀਆ ਗੱਡੀ, ਇੰਨੇ ਫੀਚਰ ਗੱਡੀ ਦੇ ਵਿੱਚ ਉਹਦੇ, ਕਮਾਲ ਆ।
ਐਟੋਮੈਟਿਕ ਐਟੋਮੈਟਿਕ
ਪਹਿਲਾਂ ਕੱਲੇ ਉਹ ਸਿੱਖਣ ਦੇ ਮਹੀਨਾ ਲੱਗਣਾ, ਕੱਲੇ ਫੀਚਰ ਸਿੱਖਣ ਦੇ।
ਹਾਂ
ਔਰ ਯਾਰ ਦੇ ਸਾਰੇ ਫੀਚਰ ਮੈਨੂੰ ਪਤਾ ਆ। ਹਾਂ, ਮੈਂ ਸਾਰੇ ਸਿੱਖ ਲਏ ਆ YouTube ਤੋਂ। ਹੂੰ
ਬਸ ਡਰਾਈਵਰੀ ਵੀ YouTube ਤੋਂ।
ਉਧਰ ਚਲਾਉਂਦੀ ਹੋਵੇ ਤੇ ਉਧਰ YouTube ਦੀ ਮੈਮਰੀ ਉਹ ਮੁੱਕ ਜੇ, ਇੰਟਰਨੈਟ ਪੈਕ, ਤੇ ਹੁਣ ਇਹਨੂੰ ਰੋਕਾਂ ਕਿਵੇਂ?
ਹਾਂ
ਐ ਹੀ ਇੱਕ ਵਾਰੀ ਕਹਾਣੀ ਆ ਨਾ, ਇੱਕ ਨਾ ਕੁੜੀ ਬੁਲਟ ਚਲਾਉਂਦੀ, ਮੁੰਡਾ ਕੁੜੀ ਸਕੂਟਰੀ ਚਲਾਉਂਦੀ ਤੇ ਮੁੰਡਾ ਬੁਲਟ ਚਲਾਉਂਦਾ, ਤੇ ਗਾਂਹ ਜਾ ਕੇ ਬਰਾਬਰ ਕਰਕੇ ਨਾ ਭਜਾ ਕੇ ਕਰਿਆ ਕਰੇ, ਕੁੜੀ ਨੂੰ ਕਰਿਆ ਕਰੇ, ਤੈਨੂੰ ਬੁਲਟ ਚਲਾਉਣਾ ਆਉਂਦਾ?
ਮੈਂ YouTube
ਉਹ ਕੁੜੀ ਫੇਰ ਗੁੱਸੇ ਹੂੰ ਕਰਦੀਆਂ ਹੋਈ ਨਾ ਕਰੇ। ਉਹ ਫੇਰ ਗਾਂਹ ਲੱਗ ਜਾ ਕੇ ਕੁੜੀ ਰੇਸ ਦੇ ਕੇ, ਉਹ ਫੇਰ ਬਰਾਬਰ ਬਰੂਬਰ ਕਰਕੇ, ਤੈਨੂੰ ਬੁਲਟ ਚਲਾਉਣਾ ਆਉਂਦਾ? ਉਹ ਫੇਰ ਆਕੜੀ ਉਵੇਂ ਹੀ, ਉਹ ਗਾਂਹ ਲੰਘ ਜਾ ਕਰੇ, ਤੀਜੀ ਫੇਰ ਪੁੱਛਦਾ, ਗਾਂਹ ਲੰਘ ਜਾ ਕਰੇ। ਫਿਰ ਮੁੰਡਾ ਅੱਕ ਕੇ ਨਾ ਬਾਹਲੀ ਸਪੀਡ ਨਾਲ ਆਉਂਦਾ ਤੇ ਗਾਂਹ ਜਾ ਕੇ ਡਿੱਗ ਪੈਂਦਾ। ਫਿਰ ਕੁੜੀ ਰੁਕਦੀ, ਕਹਿੰਦੀ ਵਾਰ-ਵਾਰ ਮੈਨੂੰ ਤੇ ਪੁੱਛੀਏ ਨਾ ਬੁਲਟ ਚਲਾਉਣਾ ਆਉਂਦਾ, ਬੁਲਟ ਚਲਾਉਣਾ ਆਉਂਦਾ, ਆਉਂਦਾ ਤੇ ਤੈਨੂੰ ਨਹੀਂ, ਡਿੱਗ ਪਿਆ ਇੱਥੇ। ਕਹਿੰਦਾ ਤਾਂ ਹੀ ਤੈਨੂੰ ਪੁੱਛਣ ਦਿਆ ਸੀ, ਇਹਦੀ ਬ੍ਰੇਕ ਕਿੱਦਾਂ ਲੱਗਣੀ ਦੱਸ ਦੇ। ਉਹ ਗੱਲ ਅਮਨ ਵਾਲੀ ਤੇ ਮੈਂ YouTube ਤੇ ਸਿੱਖੀ ਜਾਂਦੀ ਆ, ਜਦੋਂ ਪਤਾ ਨਾ ਲੱਗਾ ਬ੍ਰੇਕ, ਇਹਦਾ ਨੈਟ ਪੈਕ ਮੁੱਕ ਗਿਆ, ਮੇਰਾ ਕੀ ਕਸੂਰ?
ਹਾਂ ਬਸ ਉਦੋਂ ਲੱਤਾਂ ਵੀ ਨੀ ਐ ਕਰਕੇ ਨਿਕਲਦੀਆਂ ਸਕੂਟਰੀ ਵਾਂਗੂ, ਲੱਤਾਂ ਵੀ ਨੀ ਲੱਗਣੀਆਂ ਥੱਲੇ।
ਹਾਂ, ਨਾਲ ਹੀ ਨੇ ਇਕੱਠੀ।
ਕੋਈ ਨਾ, ਪਰ ਇੱਕ ਕੰਮ ਤਾਂ ਹੋਊਗਾ,
ਲਓ ਜੀ ਪਹੁੰਚ।
ਇੰਸ਼ੋਰੈਂਸ ਹੈਗਾ ਗੱਡੀ ਦਾ।
ਓਏ ਕਿਹਨੂੰ ਕਿੰਨਾ ਚਾਅ ਚੜਿਆ ਅਮਨ ਨੂੰ ਮਿਲਣ ਦਾ। ਅਸੀਂ ਭਾਈ ਬਾਹਰੋਂ ਹੀ ਚੱਲ ਚੱਲੇ ਆਂ ਚੌਂਕੀ। ਓਏ ਅਮਨ ਦੇ ਨਾਲ ਨਾਲ ਲੈ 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 ਭੱਜ ਗਈ।
ਆ ਗਈ।
ਨਹੀਂ ਚੱਲ ਵੀ ਚੱਲ ਗਏ ਨੌਜਵਾਨ, ਉੱਪਰ ਕਰ ਲਾ ਡੋਂ ਨੂੰ।
ਚੱਲ ਨੌਜਵਾਨਾਂ।
ਸੱਜਣੋ, ਇਸੇ ਦੇ ਨਾਲ ਅੱਜ ਦਾ ਵਲੌਗ ਹੁੰਦਾ ਹੈ ਖਤਮ, ਤੇ ਸਾਰੇ ਜਣਿਆਂ ਦਾ ਬਹੁਤ ਬਹੁਤ ਧੰਨਵਾਦ ਵਲੌਗ ਵੇਖਣ ਵਾਸਤੇ। ਤੇ ਜੇ ਵਲੌਗ ਵਧੀਆ ਲੱਗੇ ਤੇ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਬੈਲ ਆਈਕਨ ਨੱਪ ਲਿਓ ਤਾਂ ਜੋ ਆਪਣੀ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਚੁੱਕੇ। ਤੇ ਹੁਣ ਮਾੜਾ ਜਿਹਾ ਤੁਹਾਨੂੰ ਅੱਗੇ ਵੀ ਦੱਸਿਆ ਹੋਇਆ ਕਿ ਰੂਟੀਨ ਦੇ ਵਿੱਚ ਵਲੌਗ ਨਹੀਂ ਆ ਰਿਹਾ, ਮਾੜਾ ਜਿਹਾ ਥੋੜਾ ਜਿਹਾ ਸਾਡਾ ਵਰਕ ਬਿਜੀ ਆ। ਮੈਂ ਤਾਂ ਆਪ ਇੱਧਰ ਸਹੁਰਿਆਂ ਵਾਲੇ ਬੰਨੇ ਆਇਆ ਹਾਂ ਤੇ ਗੱਗੂ ਹੋਣੀ ਘਰੇ ਵਿਚਾਰੇ ਪਲੰਟਰ ਨਾਲ ਟੱਕਰਾਂ ਮਾਰਦੇ, ਹਲੇ ਮੱਕੀ ਬੀਜਣ ਦੇ ਆ। ਤੇ ਮਿਲਦੇ ਤੁਹਾਨੂੰ ਨੈਕਸਟ ਵੀਡੀਓ 'ਚ ਤੇ ਕੋਈ ਵਧੀਆ ਜੀ ਚੀਜ਼ ਲੈ ਕੇ ਮਿਲਾਂਗੇ। Bye bye, Tata.